ਪਾਣੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਅੱਗੇ ਲੋਕ ਨੇ ਜਿਨ੍ਹਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਕਿਉਂਕਿ ਕੈਂਪ ਤਾਂ ਜ਼ਰੂਰ ਇੱਥੇ ਰਾਤ ਦੇ ਲਾਏ ਗਏ ਨੇ, ਜਿਹੜੇ ਕੈਂਪ ਲਾਏ ਗਏ ਨੇ, ਪਰ ਸਾਡੇ ਨਾਲ ਡਾਕਟਰ ਸੁਖਪ੍ਰੀਤ ਸਿੰਘ ਨੇ, ਪਿਛਲੇ ਦਿਨਾਂ ਤੋਂ ਲਗਾਤਾਰ ਇਹ ਸੇਵਾ ਕਰ ਰਹੇ ਨੇ। ਸੁਖਪ੍ਰੀਤ ਜੀ, ਮੈਂ ਇਹ ਜਾਣਨਾ ਚਾਹੁੰਦਾ ਕਿ ਪਾਣੀ ਦੇ ਨਾਲ ਜਿਹੜੀ ਕਿਹੜੀ ਕਿਹੜੀ ਸਮੱਸਿਆ ਮੇਨ ਜਿਹੜੀ ਲੋਕਾਂ ਨੂੰ ਆ ਰਹੀ ਆ, ਜਿਹੜਾ ਪਾਣੀ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਜਿਨ੍ਹਾਂ ਨੂੰ ਮਜਬੂਰੀ ਜਾਣਾ ਪੈਂਦਾ, ਜਾਂ ਜਿਹੜੇ ਐਨਜੀਓ ਵੀ ਜਾ ਰਹੇ ਨੇ, ਜਿਹੜੇ ਲੋਕਾਂ ਦੇ ਵਿੱਚ ਜਾ ਕੇ ਪਾਣੀ ਦੀ ਸੇਵਾ ਕਰ ਰਹੇ ਨੇ, ਕੀ ਸਮੱਸਿਆ ਆ ਰਹੀ ਹੈ ਜੀ?
ਬਿਲਕੁਲ ਜੀ, ਆਪਣਾ ਸਰ ਮੈਂ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਸਾਡਾ ਜਿਹੜਾ ਆਪਣਾ ਕੈਂਪ, ਉਹਦੇ ਵੱਲੋਂ ਮਤਲਬ ਅਸੀਂ ਸੇਵਾ ਜਿਹੜੀ ਚਲਾ ਰਹੇ ਹਾਂ ਲਗਾਤਾਰ। ਸਾਡੇ ਜੋ ਹਲਕਾ ਇੰਚਾਰਜ ਦੇ ਸੁੰਦਰਪਾਲ ਸਿੰਘ ਤਾਲਪੁਰਾ, ਉਹਨਾਂ ਦੀ ਰਹਿਨਮਾਈ ਹੇਠ ਜਿਹੜਾ ਕੈਂਪ ਚੱਲ ਰਿਹਾ ਵਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਰ ਕਿ ਜਿਹੜੇ ਪਿੰਡਾਂ ਦੇ ਵਿੱਚ ਵੀਰ ਆ ਰਹੇ ਨੇ ਲਾਗੋਂ, ਜਿਹੜੇ ਅਫੈਕਟਡ ਪਿੰਡ ਨੇ, ਜਿਹੜੇ ਲਪੇਟ ਦੇ ਵਿੱਚ ਆ ਚੁੱਕੇ ਨੇ, ਜਿਹੜੇ ਹੜ੍ਹਾਂ ਦੀ ਲਪੇਟ 'ਚ, ਉਹਨਾਂ 'ਚੋਂ ਜਿਹੜੇ ਵੀ ਵੀਰ ਸਾਡੇ ਆ ਰਹੇ ਨੇ, ਜਿਹੜੇ ਮਤਲਬ ਭੈਣਾਂ ਸਾਡੀਆਂ ਆ ਰਹੀਆਂ ਨੇ, ਬੱਚੇ ਆ ਰਹੇ ਨੇ, ਉਹਨਾਂ ਦੇ ਜਿਹੜਾ ਸਕਿਨ ਦੀ ਜਿਹੜੀ ਪ੍ਰੋਬਲਮ ਜਿਹੜੀ ਫਸਟ ਨੰਬਰ 'ਤੇ ਪਹਿਲੇ ਨਿਕਲ ਕੇ ਆ ਰਹੀ, ਕਿਉਂਕਿ ਪੋਲਿਊਟ ਪਾਣੀ ਹੈ, ਕਿਉਂਕਿ ਸਾਰਾ ਗੰਦਾ ਮੰਦਾ ਪਾਣੀ, ਉਹਦੇ ਜੀਵ ਜੰਤੂ ਵਗੈਰਾ ਮਰੇ ਜਾਂ ਉਹ ਬਾਰਿਸ਼ ਦਾ ਪਾਣੀ ਹੋਣ ਕਰਕੇ ਜਿਹੜੀ ਇਹਨੂੰ ਸਕਿਨ ਦੀ ਪ੍ਰੋਬਲਮ ਜਿਹੜੀ ਪਹਿਲਾਂ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਹੜੇ ਲੋਕਾਂ ਦੇ ਪੈਰਾਂ ਦੀ ਜਿਹੜੀ ਉਂਗਲਾਂ ਜਿਹੜੀਆਂ ਗਲ ਜਾਂਦੀਆਂ, ਜਿਸ ਤਰ੍ਹਾਂ ਪੈਰ ਦੇ ਗਲਣ ਦੀ ਸਮੱਸਿਆ ਆ ਰਹੀ। ਕੁਝ ਤੁਹਾਡੇ ਵੀਰ ਜਿਹੜੇ ਆ ਪੱਤਰਕਾਰ ਵੀਰ ਵੀ ਆ ਰਹੇ, ਮੀਡੀਆ ਵਾਲੇ ਵੀ, ਉਹ ਵੀ ਜਿਹੜੇ ਕਵਰੇਜ ਕਰ ਰਹੇ ਨੇ ਔਰ ਸੇਵਾਦਾਰ ਵੀ ਜਿਹੜੇ ਕਵਰੇਜ ਕਰਦੇ ਪਏ ਨੇ, ਉਹਨਾਂ ਦੇ ਵੀ ਜਿਹੜੇ ਪੈਰਾਂ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਹੈ ਸਕਿਨ ਦੀ ਪ੍ਰੋਬਲਮ ਆ ਰਹੀ ਹੈ।
ਜਿਸ ਤਰ੍ਹਾਂ ਮੇਰੇ ਪੈਰ, ਜਿਸ ਤਰ੍ਹਾਂ ਮੈਂ ਤੁਹਾਨੂੰ ਆਪਣੇ ਦੱਸਾਂ ਕਿ ਅਸੀਂ ਵੀ ਪਾਣੀ 'ਚ ਰਹੇ ਹਾਂ, ਮੇਰੇ ਵੀ ਪੈਰ 'ਚ ਉਂਗਲੀਆਂ 'ਚ ਦਰਦ ਹੋ ਗਈ ਹੈ। ਸਾਡੇ ਹੋਰ ਮੀਡੀਆ ਕਰਮੀ ਅਸੀਂ ਮੈਡੀਸਿਨ ਦਵਾ ਕੇ ਆਏ ਹਾਂ।
ਜੀ।
ਮਤਲਬ ਇਹ ਆਮ ਲੋਕਾਂ ਨੂੰ ਜਿਹੜੀ ਪਾਣੀ ਦੀ, ਇਹ ਪਾਣੀ ਕਰਕੇ ਸਮੱਸਿਆ ਆ ਰਹੀ ਹੈ ਜੀ ਔਰ ਇਨਫੈਕਸ਼ਨ ਹੋ ਰਹੀ ਹੈ ਜੀ।
ਬਿਲਕੁਲ ਬਿਲਕੁਲ ਜੀ, ਸਭ ਤੋਂ ਪਹਿਲਾਂ ਸਕਿਨ ਦੀ ਪ੍ਰੋਬਲਮ ਤੁਹਾਨੂੰ ਮੈਂ ਦੱਸ ਰਿਹਾ ਕਿ ਸਕਿਨ ਦੀ ਪ੍ਰੋਬਲਮ ਜਿਹੜੀ ਨਿਕਲ ਕੇ ਆ ਰਹੀ ਹੈ, ਬਾਅਦ ਵਿੱਚ ਜਿਹੜੀ ਪ੍ਰੋਬਲਮ ਆਏਗੀ, ਉਹ ਤੋਂ ਬਾਅਦ ਨੈਕਸਟ ਪ੍ਰੋਬਲਮ ਜਿਹੜੀ ਆਏਗੀ ਉਹ ਤਾਂ ਕ੍ਰੀਏਟ ਹੋਣਗੀਆਂ ਹੀ ਹੋਣਗੀਆਂ ਜਦੋਂ ਪਾਣੀ ਦਾ ਲੈਵਲ ਡਾਊਨ ਹੋ ਜਾਏਗਾ। ਲੇਕਿਨ ਜਿਹੜੀ
ਤੇ ਫਿਰ ਇਹਦਾ ਸਾਰਾ ਇਲਾਜ ਕੀ, ਤੁਸੀਂ ਇੱਥੋਂ ਦਵਾਈ ਦੇ ਰਹੇ ਹੋ ਜਾਂ ਤੁਸੀਂ ਅੱਗੇ ਭੇਜਦੇ ਹੋ ਫਿਰ, ਜਾਂ ਮਤਲਬ ਫੌਰੀ ਤੌਰ ਤੇ ਇਲਾਜ ਹੋ ਸਕਦਾ ਟਿਊਬ ਦੇ ਨਾਲ ਇਹਦਾ ਜੀ?
ਬਿਲਕੁਲ ਬਿਲਕੁਲ ਜੀ, ਐਸੀ ਉਹਦਾ ਇੱਕ ਆਇੰਟਮੈਂਟ ਆਉਂਦੀ ਹੈ, ਜਿਸ ਤਰ੍ਹਾਂ ਡਾਕਟਰ ਵੀ ਯਾਦ ਨੇ, ਕਲੋਬੀਟਾਮਲ ਜੀਐਮ, ਜਿਸ ਤਰ੍ਹਾਂ ਕਲੋਬੀਟਾਸੋਲ ਤੇ ਜੈਂਟਾਮਾਈਸਿਨ ਵਿਦ ਨਾਲ ਇਹ ਕੰਬੀਨੇਸ਼ਨ ਦੀ ਜਿਹੜੀ ਟਿਊਬਾਂ ਆ ਰਹੀਆਂ ਨੇ। ਔਰ ਮੈਂ ਹੋਰ ਵੀ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਵੀ ਵੀਰ ਜਿਹੜੇ ਇੱਧਰ ਸੇਵਾ ਲੈ ਕੇ ਆ ਰਹੇ ਨੇ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵਾਂ, ਜਿਹੜੇ ਵੀ ਵੀਰ ਮੈਡੀਕਲ ਦੇ ਨਾਲ ਰਿਲੇਟਡ ਕੋਈ ਵੀ ਇੱਧਰ ਮੈਡੀਸਨ ਲੈ ਕੇ ਆ ਰਹੇ ਨੇ, ਪਲੀਜ਼ ਉਹ ਜੇ ਕੋਈ ਸਕਿਨ ਦੀ ਪ੍ਰੋਬਲਮ ਵਾਸਤੇ, ਜਿਸ ਤਰ੍ਹਾਂ ਉਹਨਾਂ ਨੂੰ ਪੈਰਾਂ ਦੀ ਮਤਲਬ ਜਿਹੜੀ ਪ੍ਰੋਬਲਮ ਆ ਰਹੀ ਹੈ ਗਲਣ ਦੀ, ਉਹਦੇ ਵਿੱਚ ਜੈਂਟਾਮਾਈਸਿਨ ਤੇ ਕਲੋਬੀਟਾਮਲਸੋਲ ਜਿਹੜੀਆਂ ਟਿਊਬਾਂ ਨੇ ਉਹ ਜਿਹੜੀਆਂ ਵੱਧ ਤੋਂ ਵੱਧ ਵਧੇਰੇ ਨਾਲ ਲੈ ਕੇ ਆਉਣ, ਪਲੱਸ ਨਾਲ ਉਹ ਨਿਊਮਾਈਸਿਨ ਦੇ ਪਾਊਡਰ ਵਗੈਰਾ ਵੀ ਨਾਲ ਲੈ ਕੇ ਆਉਣ, ਕਿਉਂਕਿ ਜਿਹੜੇ ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜੇ ਗਲਣ ਦੀ ਸਮੱਸਿਆ ਜਿਹੜੀ ਉਹ ਜਿਹੜੀ ਉਹਨਾਂ ਨੂੰ ਰਾਹਤ ਮਿਲ ਸਕੇ।
ਡਾਇਰੀਆ ਦੀ ਸਮੱਸਿਆ ਤਾਂ ਨਹੀਂ ਸਰ ਆਏਗੀ?
ਲੇਕਿਨ ਘੱਟ ਆ ਰਹੀ ਹੈ, ਆ ਰਹੀ ਹੈ, ਡਾਇਰੀਆ ਸਮੱਸਿਆ ਵੀ ਆ ਰਹੀ ਹੈ, ਬੁਖਾਰ ਦੀ ਵੀ ਸਮੱਸਿਆ ਆ ਰਹੀ ਆ, ਇਹ ਨਿਕਲ ਲੇਕਿਨ ਅਜੇ ਬਿਲਕੁਲ ਘੱਟ ਕ੍ਰੀਏਟ ਹੋ ਰਹੀਆਂ। ਲੇਕਿਨ ਜਦੋਂ ਜੀ ਜੀ
ਤੇ ਜਿਹੜਾ ਮੱਛਰਾਂ ਦੀ ਜਿਹੜੀ ਸਮੱਸਿਆ ਸੀਗੀ, ਮੱਛਰਾਂ ਦੇ ਕਰਕੇ, ਕਿਉਂਕਿ ਪਾਣੀ ਜਿੱਥੇ ਹੋਣਾ ਫਿਰ ਮੱਛਰਾਂ ਦੇ ਕਰਕੇ ਤੇ ਕੀ ਉਹਦਾ ਜਿਹੜੀ ਬਿਮਾਰੀਆਂ ਹੋ ਸਕਦੀਆਂ ਔਰ ਕੀ ਇਹਦੇ ਲਈ ਪ੍ਰਬੰਧ ਨੇ ਜੀ?
ਬਿਲਕੁਲ ਜੀ, ਮੱਛਰਾਂ ਦੇ ਨਾਲ ਤੇ ਵੇਖੋ ਡੇਂਗੂ ਨਿਕਲ ਕੇ ਆਏਗਾ, ਜਿੱਦਾਂ ਪਲੇਟਲੇਟ ਕਲੇਅਰ ਘਟਦੇ ਨੇ ਆਪਣੇ, ਜਿਹਨੂੰ ਸੈੱਲ ਕਹਿ ਦਿੰਦੇ ਆ, ਸੈੱਲ ਘਟ ਜਾਂਦੇ ਆ। ਇਹੋ ਜਿਹੀਆਂ ਪ੍ਰੋਬਲਮਾਂ ਜੇ ਤੇ ਨਿਕਲ ਕੇ ਆਉਣੀਆਂ, ਕਿਉਂਕਿ ਬਾਅਦ ਵਿੱਚ ਪੇਸ਼ੈਂਟ ਨੂੰ ਜਦੋਂ 2-3 ਦਿਨ ਫੀਵਰ ਆਏਗਾ ਤਾਂ ਉਹਦੇ ਸੈੱਲ ਘਟਣਗੇ, ਪਲੇਟਲੇਟ ਕਲੀਅਰ ਜਦੋਂ ਘਟਣਗੇ, ਔਰ ਉਹ ਤੋਂ ਬਾਅਦ ਜਿਹੜੀਆਂ ਵਾ ਇਹ ਸਮੱਸਿਆ ਜੋ ਨਿਕਲ ਕੇ ਆਉਣਗੇ, ਉਹਨਾਂ ਦੇ ਨਾਲ ਨਜਿੱਠਣ ਨੂੰ ਵੀ ਸਾਡੀ ਜਿਹੜੀਆਂ ਟੀਮਾਂ ਨੇ ਉਹ ਬਿਲਕੁਲ ਜੁਟੀਆਂ ਹੋਈਆਂ ਨੇ, ਕਿਉਂਕਿ ਅਸੀਂ ਪੂਰਾ ਪਲਾਨ ਬਣਾ ਕੇ ਤੁਰੇ, ਪ੍ਰੀ ਪਲਾਨ ਦੇ ਨਾਲ।
ਜੀ ਜੀ। ਤੇ ਤੁਹਾਡੀਆਂ ਟੀਮਾਂ ਸਾਰੀਆਂ ਫੀਲਡ ਦੇ ਵਿੱਚ ਨੇ ਜੀ?
ਬਿਲਕੁਲ ਬਿਲਕੁਲ ਜੀ, ਅਸੀਂ ਪਹਿਲੇ ਕੋਈ ਪਲਾਨ ਦੇ ਨਾਲ ਤੁਰੇ ਹਾਂ। ਜਿਹੜਾ ਆਉਣ ਵਾਲਾ ਜਿਹੜਾ ਸਮੇਂ ਦੇ ਵਿੱਚ ਜਿਹੜੀਆਂ ਪ੍ਰੋਬਲਮਾਂ ਨਿਕਲ ਕੇ ਆਉਣਗੀਆਂ, ਅਸੀਂ ਉਹਦਾ ਵੀ ਜਿਹੜਾ ਅਸੀਂ ਰਨ ਜਿਹੜੀ ਤਿਆਰ ਕੀਤੀ ਹੋਈ ਹੈ, ਪੂਰੀ ਰਣਨੀਤੀ ਤਿਆਰ ਕਰਕੇ ਹੀ ਚੱਲੇ ਹੋਏ ਹਾਂ ਕਿ ਜਿਹੜੀਆਂ ਹੁਣ ਫਸਟ ਤੇ ਕਿਹੜੀ ਮੈਡੀਸਨ ਦਿੱਤੀ ਜਾ ਰਹੀ ਹੈ, ਉਹ ਤੋਂ ਬਾਅਦ ਜਿਹੜੀ ਸਾਨੂੰ ਜਿਹੜੇ ਆਉਣ ਵਾਲੇ ਟਾਈਮ 'ਚ ਕਿਹੜੀ ਮੈਡੀਸਨ ਦੀ ਲੋੜ ਪਏਗੀ, ਸਾਰੀ ਤਿਆਰੀ ਦੇ ਨਾਲ ਅਸੀਂ ਬਿਲਕੁਲ ਕੈਂਪ ਦੇ ਵਿੱਚ ਤਿਆਰ ਹੋ ਕੇ ਆਏ ਜੀ।
ਧੰਨਵਾਦ ਜੀ। ਤਾਂ ਇਹ ਡਾਕਟਰ ਸੁਖਪ੍ਰੀਤ ਜੀ ਨੇ ਜਿਨ੍ਹਾਂ ਨੇ ਦੱਸਿਆ ਕਿ ਕਿਹੜੀਆਂ-ਕਿਹੜੀਆਂ ਸਮਾਜ ਤੌਰ ਦੇ ਉੱਤੇ ਸਮੱਸਿਆਵਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਔਰ ਇਹਨਾਂ ਦੀ ਕਿਹੜੀ ਕਿਹੜੀ ਕੀ ਕੀ ਇਹਨਾਂ ਦੇ ਇਲਾਜ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।